ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਅਤੇ Facebook page Itihasik Saanjh ਦੇ ਉੱਪਰ। ਅੱਜ ਤੁਹਾਨੂੰ ਜਿਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਇਸ ਗੁਰਦੁਆਰਾ ਸਾਹਿਬ ਨੂੰ, ਇਸ ਅਸਥਾਨ ਨੂੰ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਰ ਪ੍ਰਾਪਤ ਹੈ ਕਿ ਕੋਈ ਵੀ ਇੱਥੇ ਆ ਕੇ ਇਸ਼ਨਾਨ ਕਰਦਾ ਹੈ ਅਤੇ ਇੱਥੇ ਆ ਕੇ ਰੱਖ ਲਾਉਂਦਾ ਹੈ ਤਾਂ ਉਸ ਮਨੁੱਖ ਦੇ ਜਾਂ ਉਸ ਵਿਅਕਤੀ ਦੇ ਚਮੜੀ ਦੇ ਜਿੰਨੇ ਵੀ ਰੋਗ ਨੇ ਉਹ ਦੂਰ ਹੁੰਦੇ ਨੇ। ਸੋ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ, ਉਹ ਅਸੀਂ ਹੁਣ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਵਾਂਗੇ ਤੇ ਨਾਲ ਨਾਲ ਇਸ ਸਥਾਨ ਦੇ ਦਰਸ਼ਨ ਵੀ ਕਰਵਾਉਣੇ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਇੱਥੋਂ ਦਾ ਇਤਿਹਾਸ ਇਹ ਆ, ਇਹ ਜਿੱਥੇ ਆਪਾਂ ਖਲੋਤੇ ਆ, ਇਹ ਚੰਬਲ ਪਿੰਡ ਦਾ ਗੁਰਦੁਆਰਾ ਧੰਨ ਧੰਨ ਬਾਬਾ ਸਿੱਧ ਸਰਸਾਈ ਜੀ ਦਾ। ਬਾਬਾ ਜੀ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਦੇ ਸੇਵਾ ਕੀਤੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਰੋਵਰ ਸਾਹਿਬ ਦੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ ਸੀ। ਇਹ ਖੁਸ਼ੀ ਦੇ ਵਿੱਚ ਤਰਨਤਾਰਨ ਵਾਲੇ ਸਰੋਵਰ ਸਾਹਿਬ ਦੀ ਬਾਬਾ ਜੀ ਨੇ ਸੇਵਾ ਲਾਈ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਨੇ। ਤੇ ਬਾਬਾ ਜੀ ਇੱਥੋਂ ਆਪਣਾ ਨਾਮ ਬੰਦਗੀ ਆਪਣਾ ਕਰਕੇ ਕਈ ਟੋਕਰੀ ਲੈ ਕੇ ਪ੍ਰਸ਼ਾਦਾ ਪਾਣੀ ਛਕ ਕੇ, ਚਾਹ ਪਾਣੀ ਛਕ ਕੇ, ਪਾਣੀ ਧਾਣੀ ਆਪਣਾ ਜਾਂ ਉਸ ਟਾਈਮ ਤੇ ਨਾਲ ਖੜਦੇ ਸੀ ਜਾਂ ਛਕਦੇ ਸੀ ਤੇ ਜਾ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਰੋਵਰ ਸਾਹਿਬ ਦੀ ਸੇਵਾ ਕਰਦੇ ਸੀ। ਜੇ ਕੋਈ ਰਾਹ ਚੋਂ ਲੱਕੜ ਬਾਲਣ ਮਿਲ ਜਾਂਦਾ ਸੀ ਤੇ ਉਹ ਵੀ ਲੈ ਜਾਂਦੇ ਸੀ। ਲੰਮੇ ਸਮੇਂ ਤੋਂ ਸੇਵਾ ਕਰਦੇ ਰਹੇ। ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਉੱਥੇ ਪਾਤਸ਼ਾਹ ਦੀਵਾਨ ਸਜਿਆ ਸੀ ਤੇ ਉਸ ਦੀਵਾਨ ਦੇ ਵਿੱਚ ਕੋਹੜਾ ਆ ਗਿਆ। ਉਸ ਕੋਹੜੇ ਨੇ ਆਣ ਕੇ ਗੁਰੂ ਸਾਹਿਬ ਦੇ ਅਗਾੜੀ ਬੇਨਤੀ ਕੀਤੀ, ਮੈਂ ਗੁਰੂ ਸਾਹਿਬ ਕੋਹੜ ਦੇ ਰੋਗ ਨਾਲ ਪੀੜਤ ਹਾਂ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਦੇ ਅੱਗੇ ਬੇਨਤੀ ਕੀਤੀ ਵੀ ਮੈਂ ਕੋਹੜ ਦੇ ਰੋਗ ਨਾਲ ਪੀੜਤ ਹਾਂ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੰਗਤ ਦੇ ਵਿੱਚ ਆਵਾਜ਼ ਲਾਈ, ਮੇਰਾ ਨੇਮੀ ਪ੍ਰੇਮੀ ਸਿੱਖ ਉੱਠੋ, ਜਿਹਨੇ ਇੱਥੋਂ ਦਾ ਜਲ ਪਾਣੀ ਨਾ ਛਕਿਆ ਹੋਵੇ, ਸੇਵਾ ਇੱਥੇ ਕੀਤੀ ਹੋਏ। ਬਾਬਾ ਜੀ ਪਹਿਲੇ ਬਚਨ ਨਾਲ ਨਹੀਂ ਉੱਠੇ। ਫਿਰ ਦੂਸਰਾ ਬਚਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਛੱਡਿਆ, ਮੇਰਾ ਨੇਮੀ ਪ੍ਰੇਮੀ ਸਿੱਖ ਉੱਠੋ, ਜਿਹਨੇ ਇੱਥੋਂ ਦਾ ਜਲ ਪਾਣੀ ਨਾ ਛਕਿਆ ਹੋਏ। ਤੇ ਬਾਬਾ ਜੀ ਫਿਰ ਦੂਸਰੇ ਬਚਨ ਨਾਲ ਨਹੀਂ ਉੱਠੇ। ਤੀਸਰਾ ਬਚਨ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬੈਠੇ ਨੂੰ ਛੱਡਿਆ। ਉਸ ਟਾਈਮ ਤੇ ਜੋ ਵੀ ਆਖਿਆ, ਸਿੰਘ ਆਖਿਆ ਜਾਂ ਬਾਬਾ ਜੀ ਆਖਿਆ, ਬਾਬਾ ਜੀ ਉੱਠ ਕੇ ਲਾਓ ਪੱਲਾ ਇਸ ਕੋਹੜੇ ਨੂੰ। ਬਾਬਾ ਜੀ ਨੇ ਉਸ ਕੋਹੜੇ ਨੂੰ ਉੱਠ ਕੇ ਸੱਤ ਵਾਰੀ ਪੱਲਾ ਲਾਇਆ, ਜਿਹੜਾ ਅਸੀਂ ਲਾਉਣੇ ਉੱਥੇ ਗੁਰਦੁਆਰਾ ਸਾਹਿਬ। ਪੱਲਾ ਲਾ ਕੇ, ਗਲ 'ਚ ਪੱਲਾ ਪਾ ਕੇ, ਅਗਾੜੀ ਖਲੋ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਦੇ ਅਗਾੜੀ ਖਲੋ ਕੇ ਪੁੱਛਿਆ, ਬਾਬਾ ਜੀ ਮੇਰੇ ਪੱਲੇ ਦੇ ਵਿੱਚ ਕੀ ਤਾਕਤ ਆ, ਮੈਂ ਗਰੀਬ ਸਿੱਖ ਦੇ ਪੱਲੇ ਲਾਉਣ ਵਾਲੇ ਕੋਹੜ ਦੂਰ ਹੋ ਜਾਊਗਾ? ਤੇ ਬਾਬਾ ਜੀ ਨੇ ਕਿਹਾ, ਤੇਰੀ ਜੱਦ ਦਾ, ਤੇਰੀ ਪਿੰਡ ਦਾ ਕੋਈ ਵੀ ਪੱਲਾ ਲਾ ਦੂਗਾ।
ਤੇ ਇਹ ਜਿਹੜਾ ਚੰਬਲ ਦਾ ਰੋਗ ਹੈ ਇਹ ਨਹੀਂ ਰਹੂਗਾ। ਤਾਂ ਬਾਬਾ ਜੀ ਨੇ ਆਖਿਆ ਵੀ ਇਹ ਕਲਯੁੱਗ ਦੇ ਵਿੱਚ ਬਿਮਾਰੀ ਫੈਲ ਗਈ ਤੇ ਮੈਂ ਅੰਨ ਪਾਣੀ ਨਹੀਂ ਛਕਾ ਸਕਦਾ, ਮੇਰਾ ਪਿੰਡ ਤੇ ਗਰੀਬ ਯਾਰ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਿਹਾ ਕਿ ਜਿਹੜਾ ਤੇਰੇ ਦਰ ਦਾ ਪਾਣੀ ਪੀਊਗਾ ਉਹਦਾ ਰੋਗ ਨਾ ਹਟੂਗਾ। ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵਰ ਦਿੱਤਾ। ਸਾਡੇ ਪਿੰਡ ਦਾ ਜਿਹੜਾ ਰੋਗੀ ਆਉਂਦਾ ਵਾ, ਅਸੀਂ ਲਿਖ ਕੇ ਲਾਇਆ ਬੋਰਡ ਚਰਨ ਗੰਗਾ ਤੇ, ਜੇ ਵੀ ਰੋਗੀ ਕੋਈ ਆਵੇ ਉਹਨੇ ਸਾਡੇ ਪਿੰਡ ਦਾ ਜਲ ਪਾਣੀ ਨਹੀਂ ਛਕਣਾ, ਜਿਹੜੇ ਨਾਲ ਉਹਦੇ ਰੋਗੀ ਦੇ ਆਉਣ ਉਹ ਜਲ ਪਾਣੀ ਛਕ ਸਕਦੇ ਆ। ਇੱਥੇ ਅਸੀਂ ਦਿੰਦੇ ਹਾਂ ਬਾਬਾ ਸਥਾਨ ਦੀ ਪਵਿੱਤਰ ਮਿੱਟੀ, ਉਹਨੂੰ ਮਿੱਟੀ ਨਹੀਂ ਕਹਿਣਾ, ਰੱਖ ਸਾਹਿਬ ਕਹਿਣਾ। ਉਹ ਇੱਥੋਂ ਇੰਨੀ ਕੁ ਲੈ ਜਾਣੀ, ਜਾ ਕੇ ਇੱਕ ਬਰਤਨ ਲੈਣਾ, ਜਾ ਕੇ ਕੋਰਾ ਕੁੱਜਾ, ਇੱਕ ਕੌਲੀ, ਇੱਕ ਗਲਾਸ, ਕੌਲੀ ਗਲਾਸ ਜਿਹੜਾ ਮਰਜ਼ੀ ਹੋਏ, ਭਾਵੇਂ ਪਲਾਸਟਿਕ ਦਾ ਜਿਹੜਾ ਮਰਜ਼ੀ, ਭਾਵੇਂ ਸਟੀਲ ਦਾ, ਕਿਉਂਕਿ ਮਗਰੋਂ ਜਲ ਪ੍ਰਵਾਹ ਕਰਨੇ। ਕੌਲੀ ਗਲਾਸ ਰੱਖ ਕੁੱਜੇ 'ਚ ਪਾ ਕੇ ਉਸ ਕਮਰੇ 'ਚ ਲੈ ਜਾਣੀ ਆ ਜਿੱਥੇ ਮੀਟ, ਸ਼ਰਾਬ, ਸਿਗਰਟ, ਤਮਾਕੂ, ਆਂਡਾ, ਬੀੜੀ, ਇਹੋ ਜਿਹਾ ਬੰਦਾ ਉਸ ਕਮਰੇ 'ਚ ਨਾ ਆਵੇ। ਘਰ ਦਾ, ਬਾਹਰ ਦਾ, ਗੁਆਂਢੀ, ਤੁਹਾਡਾ ਕੋਈ ਰਿਸ਼ਤੇਦਾਰ ਆ ਗਿਆ, ਉਸ ਕਮਰੇ 'ਚ ਨਹੀਂ ਜਾਣਾ ਚਾਹੀਦਾ। ਜਿਹਨੂੰ ਰੋਗ ਉਹਨੇ ਲਾਉਣੀ, ਉਹਨੇ ਰੱਖਣੀ, ਉਹਨੇ ਢੱਕਣੀ, ਦੂਜਾ ਉਹਨੂੰ ਹੱਥ ਨਾ ਲਾਵੇ। ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਲੈਟਰਿੰਗ ਬਾਥਰੂਮ ਜਾਓ, ਲੈਟਰਿੰਗ ਬਾਥਰੂਮ ਜਾ ਕੇ ਬੁਰਸ਼ ਕਰਨਾ, ਪਾਣੀ ਨਹੀਂ ਅੰਦਰ ਜਾਣ ਦੇਣਾ। ਰਾਤ ਬਾਰਾਂ ਵਜੇ ਤੋਂ ਬਾਅਦ ਪਾਣੀ ਧਾਣੀ ਨਹੀਂ ਪੀਣਾ। ਇਸ਼ਨਾਨ ਕਰਕੇ ਸੁੱਚੇ ਮੂੰਹ ਉਸ ਕਮਰੇ 'ਚ ਆ ਜਾਣਾ। ਜਿਹੜਾ ਗਲਾਸ ਆਖਿਆ ਹੈ ਮੈਂ ਪਹਿਲਾਂ, ਉਹ ਗਲਾਸ ਲੈ ਕੇ ਟੂਟੀ ਤੋਂ ਪਾਣੀ ਲੈ ਆਉਣਾ ਉਸ ਕੁੱਜੇ ਦੇ ਕੋਲ, ਉਸ ਕੁੱਜੇ ਦੇ ਵਿੱਚੋਂ ਰੱਖ ਕੱਢਣੀ ਆ ਤੇ ਕੌਲੀ 'ਚ ਪਾਉਣੀ ਆ ਤੇ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਕੇ ਉਹਨੂੰ ਘੋਲ ਕੇ ਆਪਣੇ ਸਰੀਰ ਤੇ ਲਾ ਲੈਣੀ। ਜੇ ਸਾਰੇ ਦੇ ਸਾਰੇ ਤੇ ਲਾਓ, ਜੇ ਥੋੜ੍ਹੇ ਤੇ ਥੋੜ੍ਹੇ ਤੇ ਲਾਓ। ਜਦੋਂ ਲੱਗ ਗਈ ਉਦੋਂ ਆ ਜਿਹੜਾ ਪਾਣੀ ਬਚਿਆ ਕਿਸੇ ਗਮਲੇ ਨੂੰ, ਕਿਸੇ ਰੁੱਖ ਨੂੰ, ਦੀਵਾਰ ਨੂੰ ਇਸ ਤਰ੍ਹਾਂ ਪਾ ਦਿਓ, ਕੰਧ ਨੂੰ। ਗਲਾਸ ਉੱਥੇ ਲਿਆਣ ਕੇ ਰੱਖ ਦੇਣਾ, ਕੌਲੀ ਧੋਣੀ ਨਹੀਂ। ਇੱਥੇ ਚੌਂਕੜਾ ਲਾ ਕੇ ਫਿਰ ਬਾਬਾ ਜੀ ਦਾ ਨਾਮ ਜਪਣਾ। ਦਸ ਮਿੰਟ, ਪੰਜ ਮਿੰਟ, ਪੰਦਰਾਂ ਮਿੰਟ ਜਿੰਨਾ ਮਰਜ਼ੀ ਜਪੋ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ, ਧੰਨ ਧੰਨ ਬਾਬਾ ਸਿੱਧ ਸਰਸਾਈ ਜੀ। ਮੈਂ ਤੇਰਾ ਬੱਚਾ, ਤੇਰਾ ਪੁੱਤਰ ਹਾਂ ਬਾਬਾ ਜੀ, ਤੇਰੀ ਰੱਖ ਲਓ ਨਾ, ਮੇਰਾ ਚਮੜੀ ਦਾ ਦੁੱਖ ਦਿਲ ਦਰਦ ਦੂਰ ਕਰੋ। ਦਸ ਪੰਦਰਾਂ ਮਿੰਟ ਨਾਮ ਜਪ ਕੇ ਉਸ ਤੋਂ ਬਾਅਦ ਚਾਹ ਪਾਣੀ ਛਕੋ। ਚਾਹ ਪਾਣੀ ਛਕ ਕੇ ਚਮੜੇ ਦਾ ਜੋੜਾ ਨਹੀਂ ਪਾਉਣਾ, ਚਮੜੇ ਦੀ ਬੈਲਟ ਨਹੀਂ ਲਾਉਣੀ, ਪਲਾਸਟਿਕ ਦੇ ਬੂਟ, ਟਾਕੀ ਦੇ ਬੂਟ, ਕੈਂਚੀ ਚੱਪਲ ਪਾਓ, ਰਬੜ ਦੇ ਬੂਟ ਪਾ ਸਕਦੇ, ਚਮੜੇ ਦੀ ਕੋਈ ਚੀਜ਼ ਇਸਤੇਮਾਲ ਨਹੀਂ ਕਰਨੀ। ਨਾ ਮੁੜ ਕੇ ਰੱਖ ਲਾਉਣੀ ਆ ਤੇ ਨਾ ਲਾਉਣੀ, ਇੱਕ ਵਾਰ ਲਾਉਣੀ। ਸਵੇਰੇ ਇੱਕ ਵਾਰ ਲਾਈ ਅੰਮ੍ਰਿਤ ਵੇਲੇ ਸੁੱਚੇ ਮੂੰਹ ਚਾਹ ਪਾਣੀ ਪੀਣ ਤੋਂ ਪਹਿਲਾਂ ਇਸ਼ਨਾਨ ਕਰਕੇ ਮੁੜ ਕੇ ਨਾ ਲਾਉਣੀ, ਨਾ ਲਾਉਣੀ, ਇੱਕ ਵਾਰ ਲਾਉਣੀ, ਠੀਕ ਆ। ਅੱਜ ਲਾਈ ਹੈ ਤੇ ਫਿਰ ਕੱਲ੍ਹ ਲਾਉਣੀ ਆ। ਚੌਵੀਆਂ ਘੰਟਿਆਂ ਬਾਅਦ ਲਾਉਣੀ, ਮੁੜ ਕੇ ਨਾ ਲਾਉਣੀ, ਨਾ ਲਾਉਣੀ, ਨਾ ਦਵਾਈ ਕੋਈ ਲਾਉਣੀ, ਨਾ ਦਵਾਈ ਇਹਦੇ ਬਾਰੇ ਕੋਈ ਖਾਣੀ। ਹੋਰ ਕੋ ਰੋਗ ਆ ਉਹਦੀ ਦਵਾਈ ਖਾ ਸਕਦੇ ਜੇ, ਠੀਕ ਆ। ਇਸ ਰੋਗ ਦੀ ਦਵਾਈ ਨਾ ਖਾਣੀ ਨਾ ਲਾਉਣੀ। ਚਾਲੀਆਂ ਦਿਨਾਂ ਤੋਂ ਪਹਿਲਾਂ ਅਰਮਾਨ ਆ ਗਿਆ, ਫਿਰ ਚਾਲੀ ਬਤਾਲੀ ਦਿਨ ਲਾਉਣੀ ਆ। ਜੇ ਚਾਲੀ ਦਿਨ ਹੋ ਗਏ ਰੋਗ ਰਹਿੰਦਾ ਹੋਵੇ ਤੇ ਫਿਰ ਆਪਾਂ ਵੱਧ ਵੀ ਲਾ ਸਕਦੇ ਹਾਂ। ਜਿਸ ਤਰ੍ਹਾਂ ਕੋਈ ਕਿਸੇ ਦੀ ਜੜ੍ਹਾਂ ਵਾਲੀ ਹੁੰਦੀ ਹੈ ਤੇ ਫਿਰ ਵੱਧ ਲਾਉਣੀ ਪੈਂਦੀ ਆ। ਉਸ ਤੋਂ ਬਾਅਦ ਫਿਰ ਦੂਰ ਨੇੜੇ ਵਾਂਢੇ ਨਹੀਂ ਜਾਣਾ, ਜਾਣਾ ਸ਼ਾਮਾਂ ਨੂੰ ਵਾਪਸ ਆਉਣਾ, ਨਾਗਾ ਨਹੀਂ ਪੈਣ ਦੇਣਾ। ਰੋਜ਼ ਲੱਗਣੀ ਚਾਹੀਦੀ, ਜੇ ਨਾਗਾ ਪੈ ਜੇ ਫਿਰ ਦੁਬਾਰਾ ਖੜਨੀ ਪੈਂਦੀ ਆ, ਰੋਜ਼ ਲਾਉਣੀ ਪੈਂਦੀ। ਉਹ ਜੂਠਾ ਕਿਸੇ ਨੂੰ ਦੇਣਾ ਨਹੀਂ, ਜੂਠਾ ਕਿਸੇ ਦਾ ਖਾਣਾ ਨਹੀਂ, ਰੱਖ ਕਿਸੇ ਨੂੰ ਦੇਣੀ ਨਹੀਂ। ਗੁਰਦੁਆਰੇ ਜਾ ਕੇ ਜੋੜਿਆਂ ਜੂਠੇ ਬਰਤਨਾਂ ਵਾਲੀ ਕਿਤੇ ਸੇਵਾ ਨਹੀਂ ਕਰਨੀ। ਕਰਨੀ ਆ ਕੋਈ ਹੋਰ ਕਰ ਸਕਦੇ, ਪ੍ਰਸ਼ਾਦਾ ਪਕਾਉਣ ਵਾਲੀ, ਵਰਤਾਉਣ ਵਾਲੀ। ਉਸ ਤੋਂ ਬਾਅਦ ਸਰੀਰ ਜਿਹੜਾ ਉਹ ਪਵਿੱਤਰ ਰੱਖਣਾ, ਬਿਲਕੁਲ ਘਰ ਵਾਲੀ ਨੂੰ ਟੱਚ ਨਹੀਂ ਕਰਨਾ, ਗ੍ਰਸਤ ਮਾਰਕ ਨਹੀਂ ਕਰਨਾ। ਜੇ ਕੋਈ ਜਨਾਨੀ ਨੇ ਲਾਉਣੀ ਆ, ਉਹਦੇ ਬਰਤਨ ਨਹੀਂ ਸਾਫ਼ ਕਰਨੇ। ਜੇ ਸਾਫ਼ ਕਰਨੇ ਆ ਮਾਫੀ ਮੰਗ ਕੇ ਕਰਨੇ ਉਹ ਵੀ। ਜੇ ਨਹੀਂ ਕੋਈ ਘਰ ਹੈਗਾ, ਕੋਈ ਮਜਬੂਰੀ ਆ, ਨਹੀਂ ਤੇ ਬਰਤਨ ਸਾਫ਼ ਨਹੀਂ ਕਰੀਦੇ ਫਿਰ, ਠੀਕ ਆ। ਜਦੋਂ ਆ ਗਿਆ ਰਮਾਨ, ਕੌਲੀ, ਗਲਾਸ, ਉਹ ਬਾਬਾ ਜੀ ਦੀ ਬਚੀ ਹੋਈ ਰੱਖ ਸਭ ਕੁਝ ਜਲ ਪ੍ਰਵਾਹ ਕਰ ਦੇਣਾ। ਕੋਈ ਦਰਿਆ, ਨਹਿਰ, ਸੂਆ ਵਗਦੇ ਪਾਣੀ 'ਚ ਖਲੋਤੇ 'ਚ ਨਹੀਂ, ਜਲ ਪ੍ਰਵਾਹ ਕਰਕੇ ਕਿਲੋ ਸਰੇ, ਦੋ ਕਿਲੋ ਸਰੇ ਆਟਾ, ਦਾਲ, ਹਲਦੀ, ਮਸਾਲਾ, ਕੋਈ ਲੰਗਰ ਦਾ ਸਮਾਨ ਜਿਹੜਾ ਘਿਓ ਕਾ, ਉਹ ਕਿਸੇ ਗੁਰਦੁਆਰੇ ਸਾਹਿਬ ਚੜ੍ਹਾ ਦਿਓ। ਜਿੱਥੇ ਤੁਹਾਡੇ ਲਾਗੇ ਗੁਰਦੁਆਰਾ ਸਾਹਿਬ ਲੰਗਰ ਚੱਲਦਾ ਉੱਥੇ ਚੜ੍ਹਾ ਦਿਓ। ਜੇ ਇੱਥੇ ਆਉਣਾ ਹੋਵੇ ਤੇ ਇੱਥੇ ਆਉਣਾ, ਕਿਉਂਕਿ ਬਾਬਾ ਜੀ ਦੀ ਮਰਜ਼ਾਦਾ ਸੀ ਪਹਿਲਾਂ ਪੰਜ ਜਾਂ ਸੱਤ ਕੰਨਿਆ ਕੁਆਰੀਆਂ ਲੜਕੀਆਂ ਨੂੰ ਪ੍ਰਸ਼ਾਦਾ ਛਕਾਉਣ ਦੀ ਮਰਜ਼ਾਦਾ। ਅੱਜ ਕੱਲ੍ਹ ਕੋਈ ਕਿਸੇ ਦੇ ਘਰੋਂ ਨਹੀਂ ਛਕਦਾ। ਸਵਾ ਦੋ ਕਿਲੋ ਗੁੜ ਦੀ ਮਰਜ਼ਾਦਾ, ਜ਼ਰੂਰ ਗੁੜ ਲੈ ਕੇ ਆਇਆ ਕਰੋ, ਸਵਾ ਦੋ ਕਿਲੋ ਗੁੜ ਲੈ ਕੇ ਆਓ। ਤੇ ਜੇ ਕਿਸੇ ਨੇ ਮੇਰੇ ਨਾਲ, ਮੇਰੇ ਵੀਰ ਭਰਾ ਨੇ ਗੱਲ ਕਰਨੀ ਹੈ, ਮੇਰਾ ਨੰਬਰ ਚੱਲਦਾ ਇੱਥੇ ਇੰਟਰਨੈਟ ਤੇ ਤਿਹੱਤਰ ਚਾਰ ਤਿਹੱਤਰ ਬਹੱਤਰ ਪੰਜ ਤਿਹੱਤਰ, ਤਿਹੱਤਰ ਚਾਰ ਤਿਹੱਤਰ ਬਹੱਤਰ ਪੰਜ ਤਿਹੱਤਰ। ਵਾਹਿਗੁਰੂ ਰੋਗ ਉਹਦੇ ਗਾੜੀ ਅੜ ਸਕਦਾ, ਰੱਬ ਆ ਤੇ ਰੱਬ ਗਾੜੀ ਰੋਗ ਨਹੀਂ ਕੋਈ ਰਹਿੰਦਾ। ਸਿਰਫ ਸਾਨੂੰ ਵਿਸ਼ਵਾਸ ਤੇ ਭਰੋਸਾ ਨਹੀਂ ਆਉਂਦਾ। ਬਿਲਕੁਲ ਕਿਰਪਾ ਹੁੰਦੀ ਪਰਮੇਸ਼ਰ ਦੀ, ਗਰੰਟਡ ਕਿਰਪਾ ਹੁੰਦੀ ਆ। ਲੱਖਾਂ ਲੋਕ ਰਾਜੀ ਹੋ ਗਏ। ਸਾਢੇ ਚਾਰ ਸੌ ਸਾਲ ਦਾ ਵਾਰਿਆ ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।